ਸ਼ਿਕਰਾ ਵਰਡ ਤੋਂ ਕੀ ਸੋਚਦੇ ਹੋ?
ਪੰਛੀ ਹੈ ਇੱਕ, ਹੈ ਨਾ, ਜਿਹਨੂੰ ਟਿਕਾ ਨਹੀਂ ਹੈਗਾ, ਉਹ ਇੱਕ ਥਾਂ ਟਿਕ ਕੇ ਨਹੀਂ ਬਹਿੰਦਾ। ਵੀ ਜਿਵੇਂ ਉਹ ਛੱਡ ਜਾਂਦਾ, ਭੱਜ ਜਾਂਦਾ ਵਾ, ਉਹ ਕਹਿੰਦਾ ਵੀ ਆਪਣਾ ਕਹਿ ਦੇ, ਹੈ ਨਾ, ਚਾਹੇ ਛੱਡ ਜਾ। ਸੋ ਉਹ ਚੀਜ਼ ਆ ਵੀ ਸ਼ਿਕਰਾ ਵੀ ਆਪਾਂ ਪਿਆਰ ਕਰਦੇ ਹਾਂ ਪਰ ਉਹ ਟਿਕਦਾ ਨਹੀਂ ਹੈਗਾ।
ਯਾਰ ਚੱਲੇ ਬਾਹਰ, ਉਹਦੇ ਵਿੱਚ ਵੀ ਥੋੜ੍ਹਾ ਐਸੇ ਲਵੀ ਡਵੀ ਟਾਈਪ ਜਿਹਾ ਸੀ, ਹੈ ਨਾ?
ਉਹਦੇ 'ਚ ਸੀਗਾ ਥੋੜ੍ਹੀ, ਉਹ ਵੀ ਇੱਦਾਂ ਹੀ ਸੀਗੀ ਵੀ she is rich, ਤਾਂ ਥੋੜ੍ਹੀ ਜਿਹੀ ਵੀ ਐਵੇਂ ਹੈਗੀ ਆ ਵੀ ਆਪਣੇ ਆਪ 'ਚ ਰਹਿਣ ਵਾਲੀ। ਇਹ ਵੀ ਉੱਦਾਂ ਦੀ ਹੈਗੀ ਆ, ਬਟ ਇਹ ਥੋੜ੍ਹੀ ਉਹਦੇ ਨਾਲੋਂ ਅਲੱਗ ਆ। ਜਿਵੇਂ ਉਹਨੂੰ ਕੰਸਰਨ ਹੁੰਦਾ ਵੀ ਯਾਰ ਵੀ ਮੇਰੇ ਜਿਵੇਂ ਨਾਲ ਦਾ ਆ ਵੀ ਸੈਟਲ ਹੋਵੇ, ਇੱਦਾਂ ਇੱਦਾਂ ਹੋਵੇ। ਇਹਨੂੰ ਆਇਆ ਵੀ ਚੱਕ ਲਓ ਧਰ ਲਓ ਵਾਲਾ ਕੰਮ ਆ। ਮਤਲਬ ਚੱਕ ਲਓ ਧਰ ਲਓ ਇਹ ਚੀਜ਼ ਨਹੀਂ ਆਪਾਂ ਉੱਦਾਂ ਕਹਿ ਸਕਦੇ ਵੀ ਐਂ ਹੁੰਦਾ ਵੀ ਕੋਈ ਚੱਕਰ ਹੀ ਨਹੀਂ ਹੈਗਾ, ਵੀ ਜੇ ਕੋਈ ਗੱਲ ਵੀ ਪੈ ਗਈ, ਕੋਈ ਮੁਸ਼ਕਿਲ ਵੀ ਆ ਗਈ, ਤਾਂ ਐਂ ਹੁੰਦਾ ਵੀ ਕੋਈ ਨਹੀਂ, ਦੇਖੀ ਜਾਓ। ਵੈਸੇ ਮੈਨੂੰ ਲੱਗਦਾ ਸੀਰੀਅਸ ਜੇ ਮੈਨੂੰ ਕਰੈਕਟਰ ਜ਼ਿਆਦਾ ਹੀ ਪਸੰਦ ਆ ਲਵੀ ਡਵੀ ਨਾਲੋਂ, ਹੈ ਨਾ, ਕਿਉਂਕਿ ਮੈਨੂੰ ਲੱਗਦਾ ਵੀ ਕੁੜੀਆਂ ਉਸ ਤੋਂ ਇਕੱਲਾ ਹੀ ਨਹੀਂ ਹੈਗਾ ਵੀ ਆਪਾਂ ਬਸ ਹੱਸ ਲਿਆ, ਇੱਦਾਂ ਮੈਂ ਬਾਲ ਕਰ ਲਏ, ਨਹੀਂ ਯਾਰ, ਬਹੁਤ ਪੋਟੈਂਸ਼ੀਅਲ ਹੁੰਦਾ ਅਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਚਾਹੇ ਆਪਣੇ ਇਤਿਹਾਸ 'ਤੇ ਲਾ ਲਓ ਵੀ ਗਦਰੀ ਬੀਬੀ ਗੁਲਾਬ ਕੌਰ ਹੋ ਗਈ, ਮਾਈ ਭਾਗੋ ਜੀ ਹੋ ਗਈ ਨਾ, ਝਾਂਸੀ ਦੀ ਰਾਣੀ ਹੋ ਗਈ। I would love to do those characters, ਮਤਲਬ ਉੱਦਾਂ ਦਾ ਕੁਛ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਖਾ Rozana Spokesman ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਨੇ very beautiful, very talented artist Navkiran। ਉਹਨਾਂ ਦੀ ਨਈ ਵੈਬ ਸੀਰੀਜ਼ ਚੌਪਾਲ ਤੇ ਅੱਜ ਰਿਲੀਜ਼ ਹੋ ਚੁੱਕੀ ਹੈ, maye mein shikra yaar banaya। ਆਓ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਵੀ ਦੱਸਦੇ ਹਾਂ ਕਿੱਦਾਂ ਦਾ ਕਿਰਦਾਰ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਚੜ੍ਹਦੀ ਕਲਾ 'ਚ।
ਕਿੱਦਾਂ ਦਾ ਕਿਰਦਾਰ ਮਿਲੂਗਾ ਇਸ ਵਾਰ ਦੇਖਣ ਨੂੰ?
ਡਿਫਰੈਂਟ ਹੀ ਮਿਲੂਗਾ ਅਤੇ ਮੈਂ ਨਹੀਂ ਕੀਤਾ ਐਵੇਂ ਦਾ ਜੋ ਹੁਣ ਮੈਨੂੰ ਕਰੈਕਟਰ ਮਿਲਿਆ ਆ, ਜਿਹੜੀ ਉਹਦੀ ਜਰਨੀ ਆ, ਹੈ ਨਾ, ਮੇਰੀ ਆਪਣੀ ਰੀਅਲ ਲਾਈਫ ਤੋਂ ਬਹੁਤ ਅਲੱਗ ਆ। ਮੈਂ ਨਹੀਂ ਐਕਸਪੀਰੀਅੰਸ ਕੀਤਾ ਇੱਦਾਂ ਦਾ ਕਦੇ ਕੁਛ, ਬਟ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਚੰਗਾ ਲੱਗੂਗਾ।
ਜੇ ਅਸੀਂ ਟਾਈਟਲ ਦੀ ਗੱਲ ਕਰੀਏ ਨਾ, maye mein shikra yaar banaya, ਇੱਕ ਸ਼ਿਕਰਾ ਵਰਡ ਤੋਂ ਕੀ ਸੋਚਦੇ ਹੋ?
ਸ਼ਿਕਰਾ ਵੈਸੇ ਜਿੰਨਾ ਮੈਨੂੰ ਪਹਿਲਾਂ ਵੀ ਪਤਾ ਸੀ, ਚਲੋ ਥੋੜ੍ਹਾ ਹੁਣ ਜਿਵੇਂ ਸਾਰਿਆਂ ਨੂੰ ਸੁਣ ਕੇ ਪਤਾ ਲੱਗਦਾ, ਬਟ ਸ਼ਿਕਰਾ ਮੈਨੂੰ ਲੱਗਦਾ ਪੰਛੀ ਦਾ, ਪੰਛੀ ਹੈ ਇੱਕ, ਹੈ ਨਾ, ਜਿਹਨੂੰ ਟਿਕਾ ਨਹੀਂ ਹੈਗਾ, ਉਹ ਇੱਕ ਥਾਂ ਟਿਕ ਕੇ ਨਹੀਂ ਬਹਿੰਦਾ। ਅਤੇ ਜਿਵੇਂ ਉਹ ਗੀਤ ਵੀ ਆਪਣਾ, ਆਪਣਾ ਕਹਿ ਕੇ ਛੱਡ ਜਾ ਮੈਨੂੰ ਸ਼ਿਕਰੇ ਯਾਰ ਦੀ ਰੀਸੇ, ਵੀ ਜਿਵੇਂ ਉਹ ਛੱਡ ਜਾਂਦਾ, ਭੱਜ ਜਾਂਦਾ ਵਾ, ਉਹ ਕਹਿੰਦਾ ਵੀ ਆਪਣਾ ਕਹਿ ਦੇ, ਹੈ ਨਾ, ਚਾਹੇ ਛੱਡ ਜਾ। ਸੋ ਉਹ ਚੀਜ਼ ਆ ਵੀ ਸ਼ਿਕਰਾ ਵੀ ਆਪਾਂ ਪਿਆਰ ਕਰਦੇ ਹਾਂ ਪਰ ਉਹ ਟਿਕਦਾ ਨਹੀਂ ਹੈਗਾ।
ਜੇ ਅਸੀਂ ਗੱਲ ਕਰੀਏ, ਤੁਸੀਂ ਇਸ ਵਾਰ ਥੋੜ੍ਹਾ ਜਿਹਾ ਬੋਲਡ ਟਾਈਪ ਜਿਹਾ ਹੈ ਨਾ ਕਿਰਦਾਰ ਹੈ ਤੁਹਾਡਾ। ਪਹਿਲੇ ਤੁਹਾਡੀ ਵੈਬ ਸੀਰੀਜ਼ ਸੀ ਜਿਹੜੀ ਜੇ ਮੈਂ ਪਿਆਰ ਨਾ ਕੀਤਾ ਹੁੰਦਾ, ਹੈ ਨਾ, ਅਤੇ ਦੂਜੀ ਫਿਰ ਆ ਗਈ ਯਾਰ ਚੱਲੇ ਬਾਹਰ, ਉਹਦੇ ਵਿੱਚ ਵੀ ਥੋੜ੍ਹਾ ਐਸੇ ਲਵੀ ਡਵੀ ਟਾਈਪ ਜਿਹਾ ਸੀ, ਹੈ ਨਾ?
ਯਾਰ ਚੱਲੇ ਬਾਹਰ 'ਚ ਨਹੀਂ, ਉਹਦਾ Gurleen ਦਾ ਕਰੈਕਟਰ ਕੀਤਾ ਸੀ ਮੈਂ, ਜਿੱਥੋਂ ਮੈਨੂੰ ਪਛਾਣ ਮਿਲੀ। ਈਵਨ ਅੱਜ ਵੀ ਲੋਕ ਮੈਨੂੰ Gurleen ਕਹਿ ਕੇ ਬੁਲਾਉਂਦੇ ਆ ਬਹੁਤ ਜ਼ਿਆਦਾ।
ਅਤੇ ਉਹਦੇ 'ਚ ਸੀਗਾ ਥੋੜ੍ਹੀ ਉਹ ਵੀ ਇੱਦਾਂ ਹੀ ਸੀਗੀ ਵੀ she is rich, ਤਾਂ ਥੋੜ੍ਹੀ ਜਿਹੀ ਵੀ ਐਵੇਂ ਹੈਗੀ ਆ ਵੀ ਆਪਣੇ ਆਪ ਵਿੱਚ ਰਹਿਣ ਵਾਲੀ। ਇਹ ਵੀ ਉੱਦਾਂ ਦੀ ਹੈਗੀ ਆ, ਬਟ ਇਹ ਥੋੜ੍ਹੀ ਉਹਦੇ ਨਾਲੋਂ ਅਲੱਗ ਆ। ਜਿਵੇਂ ਉਹਨੂੰ ਕੰਸਰਨ ਹੁੰਦਾ ਵੀ ਯਾਰ ਵੀ ਮੇਰੇ ਜਿਵੇਂ ਨਾਲ ਦਾ ਆ ਵੀ ਸੈਟਲ ਹੋਵੇ, ਇੱਦਾਂ ਇੱਦਾਂ ਹੋਵੇ, ਇਹਨੂੰ ਆਇਆ ਵੀ ਚੱਕ ਲਓ ਧਰ ਲਓ ਵਾਲਾ ਕੰਮ ਆ।
ਹੂੰ।
ਸੋ ਅਲੱਗ ਹੈ ਇਹ, ਹਾਂਜੀ, ਕਾਫੀ।
ਕਾਫੀ।
ਹਾਂ।
ਇਸ ਵਾਰ ਮਤਲਬ ਮਾਲਵਾ ਵਾਲੀ ਕੁਆਲਿਟੀਜ਼ ਆਈ ਹੈ ਪੂਰੀ, ਹੈ ਨਾ? ਚੱਕ ਲਓ ਵੀ ਜਿੱਦਾਂ ਦਾ ਵੀ ਹੈ।
ਨਹੀਂ ਨਹੀਂ, ਵੈਸੇ ਜਿਵੇਂ ਮੈਂ ਮਾਲਵੇ ਤੋਂ ਆ, ਖੈਰ ਨਹੀਂ ਆ, ਕਿਉਂਕਿ ਕੁੜੀਆਂ ਨੂੰ ਮੈਨੂੰ ਲੱਗਦਾ ਵਾਇਲੈਂਸ ਨਹੀਂ, ਮੈਨੂੰ ਤਾਂ ਨਹੀਂ ਪਸੰਦ ਹੈਗੀ ਪਰਸਨਲੀ ਜਿਵੇਂ ਕਹਾਂ, ਪਰ ਉੱਦਾਂ ਇਹ ਹੈਗਾ ਵੀ ਬੀਇੰਗ ਆ ਪੰਜਾਬੀ ਅਤੇ ਆਪਣੇ ਉਹਦਾ ਡਰ ਵੀ ਨਹੀਂ ਹੁੰਦਾ। ਜਿਵੇਂ ਐਂ ਹੁੰਦਾ ਵੀ ਆਪਾਂ ਦੇਖਦੇ ਹੀ ਰਹਿੰਦੇ ਅਕਸਰ ਚੀਜ਼ਾਂ, ਹੈ ਨਾ, ਵੀ ਥੋੜ੍ਹੀਆਂ ਮੋਟੀਆਂ ਲੜਾਈਆਂ ਜਾਂ ਇੱਦਾਂ ਵੀ ਐਂ ਹੁੰਦਾ ਵੀ ਮਤਲਬ ਚੱਕ ਲਓ ਧਰ ਲਓ, ਇਹ ਚੀਜ਼ ਨਹੀਂ ਆਪਾਂ ਉੱਦਾਂ ਕਹਿ ਸਕਦੇ ਵੀ ਐਂ ਹੁੰਦਾ ਵੀ ਕੋਈ ਚੱਕਰ ਹੀ ਨਹੀਂ ਹੈਗਾ, ਵੀ ਜੇ ਕੋਈ ਗੱਲ ਵੀ ਪੈ ਗਈ, ਕੋਈ ਮੁਸ਼ਕਿਲ ਵੀ ਆ ਗਈ, ਤਾਂ ਐਂ ਹੁੰਦਾ ਵੀ ਕੋਈ ਨਹੀਂ, ਦੇਖੀ ਜਾਓ ਇੱਦਾਂ।
ਇੱਦਾਂ ਦਾ ਹੋਣਾ ਚਾਹੀਦਾ ਮਤਲਬ ਕੁੜੀਆਂ ਨੂੰ ਅੱਜ ਕੱਲ੍ਹ ਦੇ ਟਾਈਮ 'ਤੇ।
ਕੁੜੀਆਂ ਨੂੰ ਕਿ ਹਰ ਇੱਕ ਬੰਦੇ ਨੂੰ ਹੋਣਾ ਚਾਹੀਦਾ ਵਾ ਵੀ ਕੋਈ ਗੱਲ ਨਹੀਂ, ਰਊ ਰਊ ਨਹੀਂ ਕਰਨਾ ਚਾਹੀਦਾ। ਮੈਨੂੰ ਲੱਗਦਾ ਵੀ ਠੀਕ ਆ, ਜ਼ਿੰਦਗੀ ਆ, ਹਰ ਫੇਜ਼ ਬਣਿਆ ਆ ਤਾਂ।
ਜੇ ਅਸੀਂ ਗੱਲ ਕਰੀਏ ਕੋਈ ਅਜਿਹਾ ਜੋਨਰ ਜਿਹੜਾ ਤੁਸੀਂ ਹਾਲੇ ਤੱਕ ਨਹੀਂ ਕੀਤਾ ਪਰ ਤੁਹਾਡਾ ਹੈ ਵੀ ਡਰੀਮ 'ਚ ਹੈ ਕਿ ਕਰਨਾ ਹੈ ਮੈਂ ਜੋਨਰ।
ਹਾਂ, ਵੈਸੇ ਮੈਨੂੰ ਲੱਗਦਾ ਸੀਰੀਅਸ ਜੇ ਮੈਨੂੰ ਕਰੈਕਟਰ ਜ਼ਿਆਦਾ ਪਸੰਦ ਆ ਲਵੀ ਡਵੀ ਨਾਲੋਂ, ਹੈ ਨਾ, ਕਿਉਂਕਿ ਮੈਨੂੰ ਲੱਗਦਾ ਵੀ ਕੁੜੀਆਂ ਉਸ ਤੋਂ ਇਕੱਲਾ ਹੀ ਨਹੀਂ ਹੈਗਾ ਵੀ ਆਪਾਂ ਬਸ ਹੱਸ ਲਿਆ, ਇੱਦਾਂ ਮੈਂ ਬਾਲ ਕਰ ਲਏ, ਨਹੀਂ ਯਾਰ, ਬਹੁਤ ਪੋਟੈਂਸ਼ੀਅਲ ਹੁੰਦਾ ਅਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਚਾਹੇ ਆਪਣੇ ਇਤਿਹਾਸ 'ਤੇ ਲਾ ਲਓ ਵੀ ਗਦਰੀ ਬੀਬੀ ਗੁਲਾਬ ਕੌਰ ਹੋ ਗਈ, ਮਾਈ ਭਾਗੋ ਜੀ ਹੋ ਗਈ ਨਾ, ਝਾਂਸੀ ਦੀ ਰਾਣੀ ਹੋ ਗਈ। I would love to do those characters, ਮਤਲਬ ਉੱਦਾਂ ਦਾ ਕੁਛ ਜੇ ਮੈਨੂੰ ਮਿਲੇ।
ਥੋੜ੍ਹਾ ਜਿਹਾ ਬੋਲਡ ਜਾਂ ਤੁਸੀਂ।
ਹਾਂ, ਮਤਲਬ ਚਾਹੇ ਐਕਸ਼ਨ ਹੋਵੇ, ਚਾਹੇ ਉੱਦਾਂ ਹੋਵੇ ਵੀ ਜਿਹੜੇ ਕਿਰਦਾਰ ਦੇ ਆਪਦਾ ਵੀ ਕੁਛ ਹੈਗਾ, ਮਤਲਬ ਫਰਮ ਕਰੈਕਟਰ ਵੀ ਇੱਦਾਂ ਵੀ ਕੁਛ ਤਾਂ ਹੈ, ਹੈ ਨਾ, ਉਹਦੇ ਕਰਨ 'ਚ ਵੀ ਉਹਦੀ ਆਪਣੀ ਸਟੋਰੀ ਹੋਵੇ, ਜੋ ਆਪ ਕੁਛ ਕਹਿੰਦਾ ਹੋਵੇ। ਹਾਂਜੀ।
ਜੇ ਅਸੀਂ ਗੱਲ ਕਰੀਏ ਹੁਣ ਤੁਸੀਂ ਇੰਡਸਟਰੀ 'ਚ ਆ ਗਏ ਹੋ, ਇੰਡਸਟਰੀ 'ਚ ਕੋਈ ਅਜਿਹਾ ਚੀਜ਼ ਜਿਵੇਂ ਤੁਸੀਂ ਪਹਿਲੇ ਸੋਚਦੇ ਸੀ ਵੀ ਇੰਡਸਟਰੀ ਅਜਿਹੀ ਹੈ, ਪਰ ਹੁਣ ਤੁਹਾਨੂੰ ਉਤਰ ਕੇ ਇੰਡਸਟਰੀ 'ਚ ਪਤਾ ਲੱਗਿਆ ਵੀ ਨਹੀਂ, ਅਜਿਹਾ ਨਹੀਂ ਹੈ।
ਦੇਖੋ, ਪਹਿਲਾਂ ਤਾਂ ਮੈਨੂੰ ਲੱਗਦਾ ਇਕੱਲਾ ਮੈਨੂੰ ਨਹੀਂ, ਸਾਰਿਆਂ ਨੂੰ ਹੀ ਬਹੁਤ ਐਂ ਲੱਗਦੀ ਹੈ ਵੀ ਚਮਕ ਦਮਕ ਵਾਲੀ ਆ ਅਤੇ ਵੀ ਯਾਰ ਇਹਨਾਂ ਦੇ ਤਾਂ ਮਜ਼ੇ ਆ, ਹੈ ਨਾ, ਵੀ ਡੇਲੀ ਮੇਕਅਪ ਕਰਕੇ ਬੈਠ ਜਾਣਾ ਵਾ ਅਤੇ ਲੋਕ ਕਿੰਨਾ ਪਿਆਰ ਕਰਦੇ ਆ ਅਤੇ ਵੀ ਫਿਲਮ 'ਚ ਆਉਂਦੇ ਨੇ, ਵਧੀਆ ਪੈਸੇ ਮਿਲਦੇ ਆ। ਬਟ ਲੋਕ ਪਿਆਰ ਕਰਦੇ ਆ, ਵਿਚ is true, ਹੈ ਨਾ, ਰੱਬ ਨਾ ਕਰੇ ਕੋਈ ਗੱਲ ਹੋ ਜੇ, ਫਿਰ ਦੂਸਰੇ ਪਾਸੇ ਵੀ ਹੋ ਜਾਂਦਾ ਕੰਮ, ਬਟ ਵੜ ਕੇ ਪਤਾ ਲੱਗਦਾ ਵੀ the struggle is real. So ਮਤਲਬ ਮੁਸ਼ਕਿਲਾਂ ਆਉਂਦੀਆਂ ਵਾ, ਬਸ ਫਿਰ ਗੱਲ ਉਹੀ ਆ ਵੀ ਜੇ ਤੁਸੀਂ ਕੋਈ ਰਾਹ ਚੁਣਿਆ ਵਾ, ਜਿੰਨਾ ਟਾਈਮ ਤੁਹਾਡਾ ਮਨ ਆ ਤਾਂ ਉਹ 'ਤੇ ਚੱਲੀ ਜਾਓ, ਹਰ ਇੱਕ ਚੀਜ਼ ਆਊਗੀ, ਤੁਹਾਨੂੰ ਹੰਢਾਉਣੀ ਪੈਣੀ ਆ, ਠੀਕ ਆ।
ਕੁੜੀਆਂ ਲਈ ਕੁਛ ਹੈ ਇੰਡਸਟਰੀ 'ਚ ਵੀ, ਜੇ ਅਸੀਂ ਗੱਲ ਕਰੀਏ ਕਿ ਆਪਣੇ ਆਪ ਨੂੰ ਆਪਣੇ ਆਪ ਲਈ ਸਟੈਂਡ ਲੈਣਾ ਚਾਹੀਦਾ ਹੈ ਕਿ ਨਹੀਂ ਤਾਂ ਜੇ ਤੁਸੀਂ ਆਪਣੇ ਲਈ ਸਟੈਂਡ ਨਹੀਂ ਲਓਗੇ ਤਾਂ ਕੋਈ ਵੀ ਤੁਹਾਡੇ ਲਈ ਸਟੈਂਡ ਨਹੀਂ ਲਏਗਾ।
ਨਹੀਂ, ਇਕੱਲੇ ਇੰਡਸਟਰੀ ਦੀ ਗੱਲ ਤੇ ਨਹੀਂ ਆ, ਹੈ ਨਾ, ਇਹ ਤਾਂ ਇੰਡੀਵਿਜੂਅਲੀ ਆ, ਚਾਹੇ ਵੈਦਰ it's ਕੁੜੀ, ਵੈਦਰ it's ਮੁੰਡਾ, ਹੈ ਨਾ, ਦੋਵਾਂ ਲਈ ਆ। ਮੈਨੂੰ ਲੱਗਦਾ ਜੇ ਤੁਸੀਂ ਆਪਣੇ ਲਈ ਨਹੀਂ ਬੋਲ ਸਕਦੇ ਤਾਂ ਨੋਬਡੀ ਡਸ, ਹੈ ਨਾ, ਕੋਈ ਨਹੀਂ ਬੋਲੂਗਾ ਤੁਹਾਡੇ ਲਈ। ਤਾਂ ਮੈਨੂੰ ਲੱਗਦਾ ਤੁਹਾਡੀ ਆਪਣੀ ਪਹਿਚਾਣ ਹੋਣੀ ਜ਼ਰੂਰੀ ਆ। ਅਤੇ ਨੋ ਡਾਊਟ ਮਤਲਬ ਥੋੜ੍ਹਾ ਸ਼ਾਇਦ ਫਰਕ ਪੈ ਜਾਂਦਾ, ਇਸ ਚੀਜ਼ ਸਿਖਾਈ ਨਹੀਂ ਜਾਂਦੀ ਜਾਂ ਕਹੋ ਵੀ ਉਹ ਚੀਜ਼ਾਂ ਆਉਂਦੀਆਂ ਹੀ ਨਹੀਂ ਹੈਗੀਆਂ ਕਿ ਮਾਵਾਂ ਬਹੁਤ ਨਰਮ ਹੁੰਦੀਆਂ ਯਾਰ, ਹੈ ਨਾ, ਵੀ ਕੁੜੀਆਂ ਨੂੰ ਜ਼ਿਆਦਾ ਇੰਨਾ ਜਿਵੇਂ ਬਾਹਰੇ ਮੈਨੂੰ ਵੀ ਸਟਾਰਟਿੰਗ ਸਟਾਰਟਿੰਗ 'ਚ ਬਹੁਤ ਪ੍ਰੋਬਲਮ ਆਉਂਦੀ ਸੀ, ਹੁਣ ਵੀ ਕਦੇ ਆ ਜਾਂਦੀ ਹੈ, ਜਿਵੇਂ ਕਦੇ ਕੋਈ ਕੁਛ ਕਹਿ ਦਿੰਦਾ, ਕਈ ਵਾਰ ਜਵਾਬ ਹੀ ਨਹੀਂ ਆਉਂਦਾ। ਸੋ ਉਹ ਚੀਜ਼ਾਂ ਦੀ ਆਉਂਦੀ ਆ ਪ੍ਰੋਬਲਮ, ਫਿਰ ਆਪ ਨੂੰ ਬੁਰਾ ਲੱਗਦਾ ਵੀ ਯਾਰ ਇੱਦਾਂ ਕਾਹਤੇ, ਇੱਦਾਂ ਨਹੀਂ ਕਰਨਾ ਚਾਹੀਦਾ, ਹੈ ਨਾ, ਵੀ ਜਦੋਂ ਆਪਾਂ ਨਹੀਂ ਕਿਸੇ ਨਾਲ ਕਰਦੇ। ਬਟ ਉਹੀ ਆ, ਕਹਿੰਦੇ ਵੀ ਜਦੋਂ ਤੁਸੀਂ ਬਾਹਰ ਦੁਨੀਆ 'ਚ ਆਉਂਦੇ ਹੋ ਤਾਂ ਤੁਹਾਨੂੰ ਚਪੇੜਾਂ ਮਾਰ ਮਾਰ ਸਿਖਾਉਂਦੀ ਹੈ ਵੀ ਜ਼ਿੰਦਗੀ ਕੀ ਆ, ਤੁਹਾਨੂੰ ਅਸੀਂ ਦੱਸਦੇ ਹਾਂ।
ਹੁਣ ਹੌਲੇ ਹੌਲੇ ਮਤਲਬ ਹੌਲੀ ਹੌਲੀ ਹੁਣ ਸਿੱਖ ਲਿਆ ਵੀ ਹਾਂ ਜੇ ਤੁਹਾਨੂੰ ਜਵਾਬ ਦੇਣਾ ਆਉਣਾ ਚਾਹੀਦਾ ਹੁਣ ਕਿਸੇ
ਨਹੀਂ, ਸਿੱਖ ਤਾਂ ਨਹੀਂ ਲਿਆ, ਸਿੱਖ ਰਹੇ ਹਾਂ, ਹੈ ਨਾ। ਹਰ ਨਵੇਂ ਦਿਨ ਨਵੀਆਂ ਚੀਜ਼ਾਂ ਆਉਂਦੀਆਂ ਵਾ, ਤਾਂ ਕਈ ਵਾਰੀ ਟੈਕਲ ਕਰਨਾ ਆ ਵੀ ਜਾਂਦਾ, ਕਈ ਵਾਰੀ ਐਂ ਹੁੰਦਾ ਵੀ ਯਾਰ ਅੱਛਾ ਨਹੀਂ, ਪਰ ਉਹ ਤੋਂ ਕਿਵੇਂ ਨਿਕਲਣਾ ਆ ਉਹ ਚੀਜ਼ ਤੁਹਾਨੂੰ ਆ ਜਾਂਦੀ ਹੈ। ਜੇ ਹੁਣ ਤੁਸੀਂ ਸਫ਼ਰ ਕਰ ਲਿਆ, ਨੈਕਸਟ ਟਾਈਮ ਤੁਹਾਨੂੰ ਪਤਾ ਹੋਊ ਯਾਰ ਜੇ ਆਹ ਸਿਚੁਏਸ਼ਨ ਆਉਂਦੀ ਹੈ ਤਾਂ ਇਹਨੂੰ ਮੈਂ ਇੱਦਾਂ ਡੀਲ ਕਰ ਸਕਦੀ ਹਾਂ। ਸੋ ਐਵਰੀ ਡੇ ਨਿਊ ਚੈਲੰਜਸ ਹੁੰਦੇ ਆ।
ਨਿਊ ਚੈਲੰਜਸ ਹੁੰਦੇ ਹਨ ਕੁੜੀਆਂ ਲਈ। ਹੁਣ ਜੇ ਅਸੀਂ ਗੱਲ ਕਰੀਏ ਇੰਡਸਟਰੀ ਦੀ, ਇੰਡਸਟਰੀ ਕਾਫੀ ਗਰੋਥ ਕਰ ਰਹੀ ਹੈ ਨਾ, ਪਰ ਕਿਤੇ ਨਾ ਕਿਤੇ ਅਜੇ ਦੇਖਿਆ ਜਾਂਦਾ ਵੀ ਇੰਡਸਟਰੀ ਮੈਂਟਲ ਹੈਲਥ ਨਾਲ ਵੀ ਕਾਫੀ ਜੂਝ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂਟਲ ਹੈਲਥ ਯਾਰ ਹੈਗੀ ਆ, ਦੇਖੋ ਜੇ ਬੀਇੰਗ ਐਨ ਐਕਟਰ ਜੇ ਮੈਂ ਕਹੂੰਗੀ ਤਾਂ ਜਿਹੜੀ ਇਹ ਜੋਬ ਆ, ਇਹ ਕੰਸਿਸਟੈਂਸੀ ਦੀ ਜੋਬ ਨਹੀਂ ਹੈਗੀ, ਹੈ ਨਾ। ਅੱਜ ਤੁਸੀਂ ਕੰਮ ਕਰ ਰਹੇ ਹੋ, ਸ਼ਾਇਦ ਸਾਲ ਨਾ ਕਰੋ, 2 ਮਹੀਨੇ ਨਾ ਕਰੋ, 4 ਮਹੀਨੇ ਨਾ ਕਰੋ। ਸੋ ਫਾਈਨੈਂਸ਼ੀਅਲੀ ਵੀ ਜਿਨ੍ਹਾਂ ਨੂੰ ਚਲੋ ਬੈਕਅਪ ਹੈਗਾ ਘਰਦਿਆਂ ਤੋਂ, ਹੈ ਨਾ, ਠੀਕ ਆ, ਪਰ ਮੈਨੂੰ ਹੁਣ ਜਿਵੇਂ ਵੱਡੇ ਹੋ ਰਹੇ ਤਾਂ ਫਿਰ ਹੁੰਦਾ ਵੀ ਆਪਣਾ ਕਰੀਏ, ਹੈ ਨਾ। ਉਹ ਘਰਦੇ ਨਹੀਂ ਕੁਛ ਕਹਿੰਦੇ, ਬਟ ਯਾਰ ਆਪਣਾ ਹੋਣਾ ਚਾਹੀਦਾ ਵਾ। ਸੋ ਫਾਈਨੈਂਸ਼ੀਅਲੀ ਮੈਨੂੰ ਲੱਗਦਾ ਵੀ ਜੇ ਤੁਸੀਂ ਹਰ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਬਹੁਤ ਲਾਜ਼ਮੀ ਆ, ਕਿਉਂਕਿ ਇੰਡੀਪੈਂਡੈਂਸੀ ਦੇ ਨਾਲ ਤੁਹਾਡੇ ਕੋਲ ਫਰੀਡਮ ਆਉਂਦੀ ਆ, ਤੁਸੀਂ ਕੁਛ ਕਰਨਾ, ਤੁਸੀਂ ਕੁਛ ਲੈਣਾ, ਮਤਲਬ ਕੁਛ ਵੀ ਉਹ ਤੁਹਾਡੇ ਕੋਲ ਹੋਣੀ ਚਾਹੀਦੀ ਆ ਆਪਣੀ ਕੋਈ ਚੀਜ਼, ਹੈ ਨਾ। ਵੀ ਕੁੜੀਆਂ ਨੂੰ ਪਿੱਛੋਂ ਮੋਸਟਲੀ ਜ਼ਮੀਨ ਨਹੀਂ ਆਉਂਦੀ, ਪਤਾ ਨਹੀਂ ਚਲੋ ਜੋ ਵੀ ਬਣਿਆ ਆ, ਤਾਂ ਮੈਨੂੰ ਲੱਗਦਾ ਯਾਰ ਤੁਹਾਡੇ ਕੋਲ ਆਪਣਾ ਕੁਛ ਹੋਵੇ। ਪੜ੍ਹਾਈ ਆਪਣੀ ਚੀਜ਼ ਆ, ਅਤੇ ਉਸ ਤੋਂ ਬਾਅਦ ਪੜ੍ਹਨਾ ਜ਼ਰੂਰੀ ਆ, ਉਸ ਤੋਂ ਬਾਅਦ ਆਪਣਾ ਕੰਮ ਹੋ ਗਿਆ। ਅਤੇ ਇਹਦੇ 'ਚ ਹੈਗੀ ਆ ਵੀ ਕੰਸਿਸਟੈਂਸੀ ਨਹੀਂ ਹੈਗੀ ਅਤੇ ਐਨਜ਼ਾਇਟੀ ਵੀ ਹੁੰਦੀ ਆ ਉਹ ਚੀਜ਼ ਦੀ, ਐਨਜ਼ਾਇਟੀ ਕਹਿ ਲਓ, ਫਿਕਰ ਕਹਿ ਲਓ, ਟੈਨਸ਼ਨ ਕਹਿ ਲਓ, ਵੀ ਉਦਾਸੀ ਵੀ ਲੱਗਦੀ ਹੈ ਮਨ ਨੂੰ। ਬਟ ਫਿਰ ਆਪਣੇ ਤੋਂ ਨੀਵਿਆਂ ਵੱਲ ਵੇਖੀਦਾ ਵੀ ਯਾਰ ਮੈਂ ਤਾਂ ਫਿਰ ਵੀ ਕੰਫਰਟ 'ਚ ਬੈਠੀ ਹਾਂ, ਉਹ ਇੱਦਾਂ ਬੈਠ ਕੇ ਵੀ ਇਹ ਚੀਜ਼ ਵੱਲ ਜਾ ਰਹੇ ਨੇ ਅਤੇ ਮੈਂ ਕਾਹਤੇ ਡੋਲ ਰਹੀ ਹਾਂ।
ਜੇ ਅਸੀਂ ਗੱਲ ਕਰੀਏ ਹੁਣ, ਕਦੇ ਇੱਦਾਂ ਦਾ ਹੋਇਆ ਵੀ ਤੁਸੀਂ ਕਿਸੇ ਵੈਬ ਸੀਰੀਜ਼ 'ਚ, ਕਿਸੇ ਫਿਲਮ 'ਚ ਇੱਦਾਂ ਦਾ ਰੋਲ ਕੀਤਾ ਪਰ ਤੁਹਾਨੂੰ ਉਹ ਸਵਿਚ ਔਨ ਕਰਨ ਨੂੰ ਟਾਈਮ ਲੱਗ ਗਿਆ, ਹੈ ਨਾ, ਰੀਅਲ ਲਾਈਫ 'ਚ ਵੀ ਉਹ ਤੁਹਾਨੂੰ ਕਦੇ ਮਤਲਬ ਲੱਗਦਾ ਇੱਦਾਂ ਦਾ ਵੀ ਹਾਂ ਇਹ ਰੀਅਲ ਲਾਈਫ 'ਚ ਵੀ ਹੁਣ ਉਹੀ ਕਿਰਦਾਰ ਮੈਨੂੰ ਆ ਰਿਹਾ ਉਹ?
ਵੈਸੇ ਹਾਲੇ ਮੈਂ ਇੰਨਾ ਕੰਮ ਨਹੀਂ ਕੀਤਾ, ਹੈ ਨਾ। ਜਿਵੇਂ ਯਾਰ ਚੱਲੇ ਬਾਹਰ Gurleen ਦਾ ਕਰੈਕਟਰ ਸੀ ਤਾਂ ਉਹ ਇੰਨਾ ਔਖਾ ਨਹੀਂ ਸੀਗਾ, ਹੈ ਨਾ। ਜਿਵੇਂ ਇਹ ਆ, ਇਹਦੇ ਲਈ ਵੈਸੇ ਮੈਨੂੰ ਟਾਈਮ ਬਹੁਤ ਘੱਟ ਮਿਲਿਆ। ਮੈਨੂੰ ਰਾਤ ਨੂੰ ਕਾਲ ਆਈ ਅਤੇ ਅਗਲੇ ਦਿਨ ਮੈਂ ਸੈੱਟ 'ਤੇ ਸੀ। 2-3 ਦਿਨ ਮੈਨੂੰ ਨਹੀਂ ਪਤਾ ਮੈਂ ਉਹ ਕਰੈਕਟਰ ਫੜ ਵੀ ਪਾਈ ਹਾਂ ਜਾਂ ਨਹੀਂ। ਉਸ ਤੋਂ ਬਾਅਦ ਮੈਨੂੰ ਲੱਗਦਾ ਮੈਂ ਕਾਫੀ ਹੱਦ ਤੱਕ ਫੜਿਆ, ਬਟ ਉਹ ਠੀਕ ਸੀਗਾ, ਸਵਿਚ ਔਨ ਸਵਿਚ ਆਫ ਉੱਥੇ ਸੈੱਟ 'ਤੇ ਹੀ ਹੋ ਜਾਂਦਾ ਸੀ। ਇਹ ਹੈਗਾ ਵੀ ਜਦੋਂ ਇੱਕ ਅੱਧੀ ਵਾਰ ਇੰਟੈਂਸ ਸੀਨ ਹੋਇਆ ਤਾਂ ਤੁਹਾਡੇ ਮਨ 'ਤੇ ਬਹੁਤ ਉਦਾਸੀ ਆ ਜਾਂਦੀ ਆ, ਫਿਰ ਉਹ ਤੁਹਾਡੇ ਨਾਲ ਰਹਿੰਦੀ ਆ ਥੋੜ੍ਹਾ ਟਾਈਮ।
ਬਟ ਹੁਣੇ ਮੈਂ ਰੀਸੈਂਟ ਵੈਬ ਸੀਰੀਜ਼ ਕੀਤੀ ਆ ਜਿਹੜੀ ਮਤਲਬ ਰੀਸੈਂਟਲੀ ਇਸ ਤੋਂ ਬਾਅਦ ਸ਼ਾਇਦ ਰਿਲੀਜ਼ ਹੋਣੀ ਆ, ਤੂੰ ਤੇ ਪੰਜਾਬ। ਉਹਦੇ 'ਚ ਮੈਂ ਇੱਕ ਅੰਮ੍ਰਿਤਸਰ ਦੀ ਕੁੜੀ ਦਾ ਕਰੈਕਟਰ ਕੀਤਾ ਆ, ਮਤਲਬ ਉੱਧਰ ਦੀ ਮਾਝੇ ਦੀ ਕੁੜੀ ਦਾ। ਸੋ ਮਤਲਬ ਜਿਵੇਂ ਸ਼ਹਿਰੀ ਕੁੜੀਆਂ ਜ਼ਿਆਦਾ ਠੇਠ ਨਹੀਂ ਬੋਲਦੀਆਂ, ਮਤਲਬ ਪਰ ਬੋਲੀ ਆਉਂਦੀ ਆ। ਤਾਂ ਮੈਨੂੰ ਲੱਗਦਾ ਹੁਣ ਵੀ ਕੋਈ ਕੋਈ ਸ਼ਬਦ ਸ਼ਾਇਦ ਆ ਰਿਹਾ ਹੋਣਾ, ਮੈਂ ਸੋਚ ਸੋਚ ਕੇ ਹੌਲੀ ਹੌਲੀ ਬੋਲ ਰਹੀ ਹਾਂ ਕਿ ਨਹੀਂ ਮੈਂ ਮਤਲਬ ਮਲਵਈ ਨਹੀਂ ਕਹਿ ਸਕਦੇ ਜਿਹੜੀ ਚਲੋ ਮੈਂ ਸ਼ੁਰੂ ਤੋਂ ਸਿੱਖੀ ਆ ਨਾ, ਕਿਉਂਕਿ ਉਹ ਚੀਜ਼ ਤੁਹਾਡੇ ਨਾਲ ਤੁਹਾਨੂੰ ਆਉਣੀ ਚਾਹੀਦੀ ਹੈ, ਪਰ ਵੀ ਐਕਟਰ ਨੂੰ ਉਹ ਚੀਜ਼ ਛੱਡਣੀ ਵੀ ਆਉਣੀ ਚਾਹੀਦੀ ਆ। ਸੋ ਭਾਸ਼ਾ ਮੇਰੇ ਨਾਲ ਮੈਨੂੰ ਸਾਰੇ ਕਹਿੰਦੇ ਨੇ ਤੂੰ ਅੰਮ੍ਰਿਤਸਰ ਦੀ ਆ, ਤੂੰ ਅੰਮ੍ਰਿਤਸਰ ਦੀ ਆ। ਮੈਂ ਕਹਿੰਦੀ ਨਹੀਂ, ਉਹ ਬਹੁਤ ਮਤਲਬ ਸਾਲ ਡੇਢ ਸਾਲ ਹੁਣ ਰਹੀ ਆ, ਤਾਂ ਹੁਣ ਮੈਂ ਥੋੜ੍ਹਾ ਥੋੜ੍ਹਾ ਘਟਾ ਰਹੀ ਹਾਂ ਵੀ ਨਹੀਂ ਨਹੀਂ, ਵੀ ਆਉਣੀ ਚਾਹੀਦੀ, ਉਹ ਹਾਵੀ ਨਹੀਂ ਹੋਣੀ ਚਾਹੀਦੀ ਸੀ ਚੀਜ਼ ਤੁਹਾਡੇ 'ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.
ਬਹੁਤ ਹੀ ਪਿਆਰਾ ਕਨਸੈਪਟ ਲੈ ਕੇ ਵੈਬ ਸੀਰੀਜ਼ ਰਿਲੀਜ਼ ਹੋ ਚੁੱਕੀ ਹੈ ਚੌਪਾਲ ਤੇ, ਜ਼ਰੂਰ ਦੇਖੋ ਤੇ ਜ਼ਰੂਰ ਪਿਆਰ ਦਿਓ।